ਰਾਣਾ ਬਲਾਚੌਰੀਆ ਕਤਲਕਾਂਡ ਮਾਮਲੇ ਦੀ ਗੱਲ ਕਰਾਂਗੇ ਤਾਂ ਪਿੰਡ ਸੋਹਾਣਾ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਦੌਰਾਨ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੋ ਸ਼ੂਟਰਾਂ ਦੀ ਪਹਿਚਾਣ ਕੀਤੀ ਗਈ ਸੀ ਕਿ ਅੰਮ੍ਰਿਤਸਰ ਦੇ ਦੋ ਸ਼ੂਟਰ ਦੱਸੇ ਜਾ ਰਹੇ ਸੀ, ਕਰਨ ਪਾਠਕ ਅਤੇ ਅਦਿੱਤਿਆ ਕਪੂਰ। ਤਾਂ ਹੁਣ ਇਹਨਾਂ ਦੋ ਸ਼ੂਟਰਾਂ ਦੀਆਂ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਹਨਾਂ ਦੋ ਸ਼ੂਟਰਾਂ ਦੀਆਂ। ਮੋਹਾਲੀ ਪੁਲਿਸ ਦੇ ਵੱਲੋਂ ਇਹਨਾਂ ਸ਼ੂਟਰਸ ਦੇ ਬਾਰੇ ਦੱਸਿਆ ਗਿਆ ਸੀ ਕਿ ਅੰਮ੍ਰਿਤਸਰ ਦੇ ਦੋ ਸ਼ੂਟਰ ਨੇ ਜਿਨ੍ਹਾਂ ਨੇ ਰਾਣਾ ਬਲਾਚੌਰੀਆ ਦੇ ਗੋਲੀਆਂ ਚਲਾਈਆਂ ਨੇ। ਤਾਂ ਹੁਣ ਇਹਨਾਂ ਦੀਆਂ ਤਸਵੀਰਾਂ ਵੀ ਜੋ ਨੇ ਉਹ ਸਾਹਮਣੇ ਆ ਰਹੀਆਂ ਨੇ। ਅਦਿੱਤਿਆ ਕਪੂਰ ਦੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤੇ ਅਦਿੱਤਿਆ ਕਪੂਰ ਜੋ ਕਿ ਗੇਟ ਹਕੀਮਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅੰਮ੍ਰਿਤਸਰ ਤੋਂ, 12 ਮਾਮਲੇ ਇਸ ਤੇ ਪਹਿਲਾਂ ਹੀ ਦਰਜ ਨੇ। ਤਾਂ ਇਸ ਦੀ ਤਸਵੀਰ ਜੋ ਹੈ ਸਾਹਮਣੇ ਆਈ ਹੈ। ਤਾਂ ਦੂਜੇ ਪਾਸੇ ਕਰਨ ਪਾਠਕ ਜੋ ਕਿ ਨਮਕ ਮੰਡੀ ਦਾ ਰਹਿਣ ਵਾਲਾ ਹੈ। ਦੋਨੇ ਸ਼ੂਟਰਸ ਅੰਮ੍ਰਿਤਸਰ ਦੇ ਦੱਸੇ ਜਾ ਰਹੇ ਨੇ। ਤਾਂ ਫਿਲਹਾਲ ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ, ਲੇਕਿਨ ਦੱਸ ਦੇ ਕਿ ਤਸਵੀਰਾਂ ਜੋ ਨੇ ਉਹ ਸਾਹਮਣੇ ਆ ਗਈਆਂ ਨੇ। ਨਮਕ ਮੰਡੀ ਤੋਂ ਕਰਨ ਪਾਠਕ ਏਲੀਅਸ ਮੱਖਣ ਦੀ ਤਸਵੀਰ ਵੀ ਸਾਹਮਣੇ ਆਈ ਹੈ, ਜਿਸ ਤੇ ਪਹਿਲਾਂ ਹੀ ਚਾਰ ਕੁ ਮਾਮਲੇ ਦਰਜ ਨੇ। ਤਾਂ ਦੋਨਾਂ ਸ਼ੂਟਰਸ ਦੀਆਂ ਤਸਵੀਰਾਂ ਜੋ ਨੇ ਉਹ ਸਾਹਮਣੇ ਆ ਗਈਆਂ ਨੇ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਚਰਚਾ ਦੇ ਵਿੱਚ ਮਾਮਲਾ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਬੱਡੀ ਟੂਰਨਾਮੈਂਟਸ ਤੇ ਲਗਾਤਾਰ ਦੇਖਿਆ ਜਾਵੇ ਤਾਂ ਖਿਡਾਰੀਆਂ ਤੇ ਫਾਇਰਿੰਗ ਦੇ ਮਾਮਲੇ ਸਾਹਮਣੇ ਆਉਂਦੇ ਨੇ। ਤਾਂ ਬੀਤੇ ਕੁਝ ਦਿਨ ਪਹਿਲਾਂ ਹੀ ਦੇਖਿਆ ਗਿਆ ਕਿ ਰਾਣਾ ਬਲਾਚੌਰੀਆ ਜੋ ਕਿ ਕਬੱਡੀ ਪ੍ਰਮੋਟਰ ਸੀਗਾ, ਜਦੋਂ ਪਿੰਡ ਸੋਹਾਣਾ ਦੇ ਵਿੱਚ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ ਤਾਂ ਸ਼ਰੇਆਮ ਸ਼ੂਟਰਸ ਦੇ ਵੱਲੋਂ ਆ ਕੇ ਰਾਣਾ ਬਲਾਚੌਰੀਆ ਦੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਾਫੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਜੋ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਸ ਤੇ ਸਵਾਲ ਲੋਕਾਂ ਦੇ ਵੱਲੋਂ ਚੁੱਕੇ ਗਏ, ਲੇਕਿਨ ਪੁਲਿਸ ਦੇ ਵੱਲੋਂ ਤੁਰੰਤ ਇਸ ਦੇ ਬਾਅਦ ਜੋ ਹੈ ਸ਼ੂਟਰਸ ਦੇ ਨਾਮ ਸਾਹਮਣੇ ਦੱਸੇ ਗਏ ਕਿ ਅੰਮ੍ਰਿਤਸਰ ਦੇ ਦੋ ਸ਼ੂਟਰਸ ਨੇ ਜਿਨ੍ਹਾਂ ਨੇ ਰਾਣਾ ਬਲਾਚੌਰੀਆ ਤੇ ਗੋਲੀਆਂ ਚਲਾਈਆਂ ਸੀਗੀਆਂ। ਤਾਂ ਹੁਣ ਇਹਨਾਂ ਦੀਆਂ ਦੋ ਤਸਵੀਰਾਂ ਜੋ ਨੇ ਉਹ ਵੀ ਸਾਹਮਣੇ ਆ ਗਈਆਂ ਨੇ। ਅੰਮ੍ਰਿਤਸਰ ਦੇ ਦੋ ਸ਼ੂਟਰਸ ਦੱਸੇ ਜਾ ਰਹੇ ਨੇ, ਨਮਕ ਮੰਡੀ ਅਤੇ ਹਕੀਮਾ ਗੇਟ ਦੇ ਰਹਿਣ ਵਾਲੇ ਕਰਨ ਪਾਠਕ ਜੋ ਕਿ ਇਸ ਨਮਕ ਮੰਡੀ ਦਾ ਰਹਿਣ ਵਾਲਾ ਹੈ, ਚਾਰ ਮਾਮਲੇ ਇਸ ਤੇ ਪਹਿਲਾਂ ਹੀ ਦਰਜ ਨੇ। ਤੇ ਦੂਜੇ ਪਾਸੇ ਅਦਿੱਤਿਆ ਕਪੂਰ ਗੇਟ ਹਕੀਮਾ ਦਾ ਰਹਿਣ ਵਾਲਾ, 12 ਮਾਮਲੇ ਇਸ ਤੇ ਦਰਜ ਨੇ। ਤਾਂ ਪੁਲਿਸ ਦੀ ਗ੍ਰਿਫਤ ਤੋਂ ਹਾਲੇ ਬਾਹਰ ਨੇ, ਹਾਲੇ ਕੋਈ ਇਹਨਾਂ ਦੀ ਗ੍ਰਿਫਤਾਰੀ ਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਰਹੀ, ਲੇਕਿਨ ਜੋ ਤਸਵੀਰਾਂ ਨੇ ਦੋਨਾਂ ਦੀਆਂ ਉਹ ਸਾਹਮਣੇ ਆ ਗਈਆਂ ਨੇ ਕਿ ਜੋ ਇਹਨਾਂ ਨੇ ਸ਼ੂਟਰਸ ਨੇ ਜਿਨ੍ਹਾਂ ਨੇ ਰਾਣਾ ਬਲਾਚੌਰੀਆ ਤੇ ਲਗਾਤਾਰ ਗੋਲੀਆਂ ਚਲਾਈਆਂ, ਉਸ ਦਾ ਕਤਲ ਕਰ ਦਿੱਤਾ ਸ਼ਰੇਆਮ ਟੂਰਨਾਮੈਂਟ ਦੇ ਵਿੱਚ, ਉਹਨਾਂ ਦੀਆਂ ਤਸਵੀਰਾਂ ਸ਼ੂਟਰਸ ਦੀਆਂ ਸਾਹਮਣੇ ਆ ਗਈਆਂ ਨੇ।